ਤੇ ਮੈਂ ਲੱਖੇ ਸਿਧਾਣੇ ਨੂੰ ਦੱਸਣਾ ਚਾਹੁੰਦਾ, ਜਿਹੜੇ ਟੈਸਟ ਤੂੰ ਅੱਜ ਦੱਸ ਰਿਹਾ ਨਾ, ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪ ਖੁਦ ਲਾਈਵ ਹੋ ਕੇ ਦੱਸਿਆ ਸੀ ਹਿੱਕ ਤਾਣ ਕੇ ਉਹ ਹਾਂ ਟੈਸਟ ਡੋਪ ਟੈਸਟ ਹੋਏ ਨੇ ਤੇ ਮੈਂ ਟੈਸਟ ਦੇ ਵਿੱਚ ਆਇਆ। ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ, ਤੂੰ ਕਹਿ ਰਿਹਾ ਮੈਨੂੰ ਜਾਣਕਾਰੀ ਦਿੱਤੀ ਗਈ ਆ, ਜਿਹਨੇ ਵੀ ਤੈਨੂੰ ਜਾਣਕਾਰੀ ਦਿੱਤੀ ਹੈ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫਿਰ ਵਿੱਚੋਂ ਘਪਲਾ ਕਰ ਗਿਆ, ਉਹਲਾ ਰੱਖ ਗਿਆ। ਜਾਣਕਾਰੀ ਪੂਰੀ ਇਹ ਆ ਲੱਖੇ ਸਿਧਾਣਿਆ, ਧਿਆਨ ਨਾਲ ਸੁਣੀ, ਟੈਸਟ ਹੋਏ ਸੀ। ਮੈਂ ਚਾਲੀ ਕੱਪ ਖੇਡਿਆ ਸੀ, ਚਾਲੀਆਂ ਦੇ ਵਿੱਚੋਂ ਮੈਂ ਬਾਈ ਤੇਈ ਕੱਪਾਂ ਦਾ ਬੈਸਟ ਰੇਡਰ ਤੇ ਸਤਾਈ ਕੱਪ ਸ਼ਾਹਕੋਟ ਜਿੱਤੀ ਸੀ, ਜਿੰਨਾ ਕੁ ਮੈਨੂੰ ਯਾਦ ਆ, ਹਾਂ ਸਤਾਈ ਕੱਪ ਸ਼ਾਹਕੋਟ ਫਾਸਟ ਸੀ। ਤੇ ਉਹਦੇ ਵਿੱਚੋਂ ਬਾਈ ਤੇਈ ਕੱਪਾਂ ਦਾ ਮੈਂ ਬੈਸਟ ਸੀ ਤੇ ਹਰੇਕ ਬੈਸਟ ਨਿਕਲਦਾ ਤਾਂ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੈਨੂੰ ਲੱਗਦਾ ਦੋ ਕੁ ਵਾਰ ਮੈਂ ਇਹਦੇ 'ਚ ਪੇਨ ਕਿਲਰ ਪਾਇਆ ਗਿਆ ਮੋਰੋਫਿਨ, ਜਿਹੜਾ ਤੂੰ ਕਹਿੰਦਾ ਬੈਨ ਹੋਇਆ ਨਾ। ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿੰਦਾ ਸੀ ਵੀ ਬਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ। ਮੈਂ ਉਦੋਂ ਵੀ ਇਹੀ ਚੈਲੰਜ ਕਰਦਾ ਸੀ ਤੇ ਮੈਂ ਅੱਜ ਵੀ ਦੱਸਣਾ ਚਾਹੁੰਦਾ, ਕਲੀਅਰ ਕਰਨਾ ਚਾਹੁੰਦਾ ਕਿ ਉਸ ਟਾਈਮ ਮੇਰੇ ਵਿੱਚ ਮੋਰੋਫਿਨ ਪੇਨ ਕਿਲਰ ਸਾਲਟ ਪਾਇਆ ਗਿਆ ਸੀ, ਕਿਉਂਕਿ ਹਰੇਕ ਕੱਪ ਦੇ ਮੈਂ ਬੈਸਟ ਨਿਕਲਦਾ ਸੀ, ਟੈਸਟ ਹੁੰਦੇ ਸੀ ਤੇ ਸਿਰਫ ਇੱਕ ਪੇਨ ਕਿਲਰ ਮੋਰੋਫਿਨ ਪਾਇਆ ਗਿਆ। ਜਿਹੜਾ ਤੂੰ ਕਹਿੰਦਾ ਵਾ ਅਫੀਮ ਦਾ ਰੌਲਾ ਪਾਤਾ, ਜਿਨ੍ਹਾਂ ਨੂੰ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕਾਲਾਂ ਕਰਕੇ, ਤੂੰ ਕਹਿੰਦਾ ਹਾਂ ਮੈਂ ਨੋਟ ਕਰੀਆਂ ਗੱਲਾਂ, ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਊਗਾ ਆਹ ਚੀਜ਼ਾਂ ਬਾਰੇ, ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ, ਉਹਨਾਂ ਤੋਂ ਪੁੱਛ ਦੁਬਾਰੇ ਕਿ ਜਾਂ ਮੈਨੂੰ ਡਾਕਟਰ ਦਾ ਨੰਬਰ ਦਿਓ ਕਿ ਸੁਲਤਾਨ ਦੇ ਵਿੱਚ ਕੀ ਪਾਇਆ ਗਿਆ ਸੀ। ਮੈਂ ਤੈਨੂੰ ਹੁਣ ਵੀ ਕਹਿੰਦਾ ਦੁਬਾਰੇ ਲਾਈਵ ਹੋ ਕੇ ਦੱਸੀ।